ਹੈਲੋ, ਤੁਸੀਂ ਅੱਜ ਰੋਪੜ ਨੜਿੰਨਵੇਂ ਨੂੰ ਦੇਖ ਰਹੇ ਹੋ।
नमस्कार, आप देख रहे हैं सच की आवाज Ropar today ninety-nine, जिस पर आप विश्वास करते हैं। रोपड़, नंगल, आनंदपुर साहिब, गढ़शंकर की पल पल की खबरों के साथ अपडेट रहने के लिए बने रहिए Ropar today ninety-nine channel पर। आइए शुरुआत करते हैं आज की मुख्य खबरों से।
ਜੈ ਹਿੰਦ ਸਾਥੀਓ, ਆਸ ਕਰਦਾ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਇੱਕ ਤੁਗਲਕੀ ਫਰਮਾਨ ਨੰਗਲ, ਸ਼੍ਰੀ ਅਨੰਦਪੁਰ ਸਾਹਿਬ ਤੇ ਨੂਰਪੁਰਬੇਦੀ ਦੇ ਤਹਿਸੀਲ ਦੇ ਅਧੀਨ ਜਿੰਨੇ ਪਿੰਡ ਆਉਂਦੇ ਆ, ਉਹਨਾਂ ਲੋਕਾਂ ਨਾਲ ਹੋਇਆ, ਮਾਵਾਂ ਭੈਣਾਂ ਨਾਲ ਹੋਇਆ, ਜਿੰਨੇ ਬਜ਼ੁਰਗ ਹੈ ਉਹਨਾਂ ਦੇ ਨਾਲ, ਚਾਹੇ ਸਮਝ ਲਓ ਪੰਜਾਬ ਸਰਕਾਰ ਨੇ ਕੀਤਾ ਹੈ, ਚਾਹੇ ਜਿਹਨੂੰ ਠੇਕਾ ਦਿੱਤਾ, ਜਿਹੜੀਆਂ ਸਾਡੀਆਂ ਗੱਡੀਆਂ ਤੇ ਹਾਈ ਸਿਕਿਉਰਿਟੀ ਨੰਬਰ ਪਲੇਟ ਲੱਗਦੀਆਂ। ਪਹਿਲਾਂ ਅਨੰਦਪੁਰ ਸਾਹਿਬ ਦੇ ਵਿੱਚ ਬੰਦ ਹੋਈਆਂ ਲੱਗਣੀਆਂ, ਫਿਰ ਨੂਰਪੁਰਬੇਦੀ ਦੇ ਵਿੱਚ, ਅੱਜ ਨੰਗਲ ਦੇ ਵਿੱਚ, ਕਿਉਂਕਿ ਜਿੰਨੇ ਸਾਡੇ ਲੋਕਲ ਲੋਕ ਹੈ ਇਹਨਾਂ ਲਈ ਨੰਗਲ ਜਾਣਾ ਬੜਾ ਸੌਖਾ ਸੀਗਾ, ਅਨੰਦਪੁਰ ਜਾਣਾ ਸੌਖਾ ਸੀਗਾ, ਨੂਰਪੁਰਬੇਦੀ ਜਾਣਾ ਸੌਖਾ ਸੀਗਾ, ਪਰ ਤਿੰਨੇ ਸਟੇਸ਼ਨਾਂ ਤੇ ਇਹਨਾਂ ਨੇ ਜਿਹੜੀਆਂ ਪਲੇਟਾਂ ਬੰਦ ਕਰਕੇ ਹਾਈ ਸਿਕਿਉਰਿਟੀ ਦੀਆਂ, ਅੱਜ ਸਾਨੂੰ ਰੋਪੜ ਜਾਣਾ ਪੈਣਾ, ਕਿਉਂਕਿ ਸਰਕਾਰ ਦਾ ਫਰਮਾਨ ਸਮਝ ਲਓ, ਚਾਹੇ ਉਹਨਾਂ ਦਾ ਹੁਕਮ ਸਮਝ ਲਓ, ਉਹ ਕਹਿੰਦੇ ਕਿ ਸਾਡੇ ਕੋਲ ਇੱਥੇ ਆਰਡਰ ਪੂਰੇ ਨਹੀਂ ਹੁੰਦੇ, ਜਿਸ ਕਰਕੇ ਸਾਰੇ ਨੰਗਲ ਦੇ ਲੋਕ, ਅਨੰਦਪੁਰ ਸਾਹਿਬ ਦੇ ਲੋਕ, ਨੂਰਪੁਰਬੇਦੀ ਦੇ ਲੋਕ, ਸਾਰਿਆਂ ਨੂੰ ਰੋਪੜ ਜਾਣਾ ਪੈਣਾ। ਇਸ ਲਈ ਜਿਹੜੀਆਂ ਆਨਲਾਈਨ ਜਦੋਂ ਅਸੀਂ ਐਪਲੀਕੇਸ਼ਨ ਫਿਲ ਕਰਦੇ ਆ ਹਾਈ ਸਿਕਿਉਰਿਟੀ ਨੰਬਰ ਪਲੇਟ ਦੇ ਵਿੱਚ, ਆਨਲਾਈਨ ਦੇ ਵਿੱਚ ਨੰਗਲ ਦਾ ਨਾਮ ਡਿਲੀਟ ਹੋ ਗਿਆ, ਨੂਰਪੁਰ ਨੂਰਪੁਰ ਬੇਦੀ ਦਾ ਨੰਬਰ ਨਾਮ ਡਿਲੀਟ ਹੋ ਗਿਆ, ਉਸ ਤੋਂ ਬਾਅਦ ਅਨੰਦਪੁਰ ਸਾਹਿਬ ਦਾ ਨੰਬਰ ਨਾਮ ਡਿਲੀਟ ਹੋ ਗਿਆ। ਛੋਟੀ ਜਿਹੀ ਉਦਾਹਰਨ ਵਜੋਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਆ ਸਾਡੇ ਕੋਲ ਇੱਕ ਜਿਹੜੀ ਐਪਲੀਕੇਸ਼ਨ ਫਾਰਮ ਹੈ, ਸਿਰਫ ਨਵਾਂ ਸ਼ਹਿਰ ਹੈ, ਐਨ ਤੇ ਨਾ ਨੂਰਪੁਰਬੇਦੀ ਹੈ ਨਾ ਨੰਗਲ ਹੈ। ਔਰ ਇਹ ਇਸ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਨੁਕਸਾਨ ਹੈ ਉਹ ਸਾਡੇ ਆ ਮਾਵਾਂ ਭੈਣਾਂ ਨੂੰ ਹੈ, ਸਾਡੇ ਬਜ਼ੁਰਗ ਲੋਕਾਂ ਨੂੰ ਹੈ। ਨੰਗਲ ਦੇ ਵਿੱਚ ਪਹਿਲਾਂ ਰੁਜ਼ਗਾਰ ਦਫ਼ਤਰ ਰੋਪੜ ਗਿਆ, ਅੱਜ ਜਿਹੜੀ ਹਾਈ ਸਿਕਿਉਰਿਟੀ ਦੀਆਂ ਪਲੇਟਾਂ ਲੱਗਣੀਆਂ ਉਹ ਅੱਜ ਰੋਪੜ ਚਲੀ ਗਈ। ਇਸ ਲਈ ਮੇਰੀ ਪ੍ਰਸ਼ਾਸਨ ਨੂੰ ਬੇਨਤੀ ਹੈ, ਮੇਰੀ ਸਰਕਾਰ ਨੂੰ ਬੇਨਤੀ ਹੈ ਕਿ ਇਹ ਧੱਕਾ ਇੱਕ ਜੇਬ ਨੂੰ ਧੱਕਾ ਹੈ, ਇੱਕ ਲੋਕਾਂ ਦੀ ਜਿਹੜੀ ਆਵਾਜਾਈ ਹੈ ਉਹਦੇ ਤੇ ਧੱਕਾ ਹੈ। ਨੰਗਲ ਤੋਂ ਅਨੰਦਪੁਰ ਸਾਹਿਬ ਦਾ ਜਿਹੜਾ ਰੋਡ ਹੈ ਉਹ ਸਾਰਾ ਅੱਜ ਉਹਨੂੰ ਇੱਕ ਪੁਆਇੰਟ ਦਿੱਤਾ ਗਿਆ ਕਿ ਐਕਸੀਡੈਂਟ ਜਿਹੜਾ ਰੋਡ ਹੈ, ਜਿੰਨੇ ਐਕਸੀਡੈਂਟ ਅੱਜ ਇਸ ਰੋਡ ਤੇ ਹੋ ਰਿਹਾ, ਤੇ ਇਸ ਲਈ ਮੇਰੀ ਬੇਨਤੀ ਹੈ ਕਿ ਜਿਹੜਾ ਇਹ ਤੁਹਾਡਾ ਤੁਗਲਕੀ ਫਰਮਾਨ ਹੈ ਇਹਨੂੰ ਰੋਕਿਆ ਜਾਵੇ। ਜਿਹੜੀਆਂ ਪਲੇਟਾਂ ਦਾ ਆਰਡਰ ਤੁਸੀਂ ਹਾਈ ਸਿਕਿਉਰਿਟੀ ਨੰਬਰ ਪਲੇਟਾਂ ਦਾ ਆਰਡਰ ਰੋਪੜ ਲਈ ਕੀਤਾ ਹੈ, ਉਹਨੂੰ ਜਲਦ ਤੋਂ ਜਲਦ ਨੰਗਲ ਦਾ ਕੀਤਾ ਜਾਵੇ। ਬੇਸ਼ੱਕ ਜਿਹੜਾ ਉੱਥੇ ਕੰਮ ਹੈ ਉਹ ਘੱਟ ਹੈ ਚਾਹੇ ਜ਼ਿਆਦਾ ਹੈ।
ਆਨੰਦਪੁਰ ਸਾਹਿਬ ਤੇ ਨੂਰਪੁਰਬੇਦੀ ਦਾ ਵੀ ਕੰਮ ਬੇਸ਼ੱਕ ਇੱਕ ਜਗ੍ਹਾ ਸ਼ਿਫਟ ਕਰ ਦਿਓ, ਪਰ ਜਿਹੜਾ ਤੁਸੀਂ ਇਹ ਤੁਗਲਕ ਫਰਮਾਨ ਦਿੱਤਾ ਹੈ ਰੋਪੜ ਨੂੰ ਜਾਣ ਦਾ, ਕਿਉਂਕਿ ਜਦੋਂ ਪਲੇਟਾਂ ਲੱਗਣੀਆਂ ਹੈ ਤਾਂ ਸਾਨੂੰ ਆਪਣੀਆਂ ਆਪਣੀ ਗੱਡੀਆਂ ਤੇ ਜਾਣਾ ਪੈਣਾ, ਸਾਨੂੰ ਆਪਣੇ ਮੋਟਰਸਾਈਕਲ ਤੇ ਜਾਣਾ ਪੈਣਾ। ਅੱਸੀ ਕਿਲੋਮੀਟਰ ਦਾ ਸਫ਼ਰ ਨੰਗਲ ਤੋਂ ਰੋਪੜ ਦਾ ਹੈ। ਇਸ ਲਈ ਬੇਨਤੀ ਹੈ ਤੁਹਾਨੂੰ ਕਿ ਇਹਨੂੰ ਜਲਦ ਤੋਂ ਜਲਦ ਵਾਪਸ ਕੀਤਾ ਜਾਵੇ।
अब तक के लिए बस इतना ही। फिर होगी आपसे मुलाकात ऐसी एक और बड़ी खबर के साथ। तब तक के लिए नमस्कार और देखते रहिए सच की आवाज Ropar today निन्यानवे।
ਹੁਣ ਤੱਕ ਇਹ ਸਭ ਖਬਰਾਂ ਵਿੱਚ ਹੈ। ਇੱਕ ਵਾਰ ਫੇਰ ਮਿਲਾਂਗੇ ਅਜਿਹੀ ਵੱਡੀ ਖਾਸ ਖਬਰ ਨਾਲ। ਤਦ ਤੱਕ ਨਮਸਕਾਰ ਕਰੋ ਅਤੇ ਦੇਖਦੇ ਰਹੋ Ropar today ਨੜਿੰਨਵੇਂ।